ਤੇ ਮੈਂ ਦੇਖ ਰਿਹਾ ਸੀ ਜਦੋਂ ਮਜੀਠਾ ਸਾਹਿਬ ਵੀ ਆਏ ਆ, ਉਹ ਵੀ ਹਰਲ ਹਰਲ ਉਧਰ ਨੂੰ ਚਲੇ ਗਏ। ਬਾਜਵਾ ਸਾਹਿਬ ਵਿਰੋਧੀ ਧਿਰ ਦੇ ਨੇਤਾ ਵਾ, ਉਹ ਆਏ ਸੀ, ਉਹ ਹਰਲ ਹਰਲ ਇੱਧਰ ਨੂੰ ਚਲੇ ਗਏ ਆਪਣੀ ਵੀਡੀਓ ਬਣਾਉਂਦੇ ਬਣਾਉਂਦੇ ਉੱਥੋਂ ਤੋਂ ਕੈਮਰੇ ਤੱਕ। ਮੈਨੂੰ ਨਹੀਂ ਲੱਗਦਾ ਇਹਨਾਂ ਨੇ ਕਿਸੇ ਦੇ ਪਰਿਵਾਰ ਦੇ ਜੀ ਨਾਲ ਦੁੱਖ ਸਾਂਝਾ ਕੀਤਾ ਹੋਵੇ ਵੀ ਇੱਥੇ ਕਿੱਡੀ ਤਗੜੀ ਕਨਫਿਊਜ਼ਨ ਚ ਚੱਲ ਰਹੇ ਸੀ ਕਿ ਇਹਦੇ ਤੇ ਤੁਸੀਂ ਸਿਆਸਤ ਕਰ ਰਹੇ ਜੋ। ਇੱਥੇ ਕਮ ਸੋ ਕਮ ਇਕੱਠੇ ਹੋ ਕੇ ਇਹ ਗੱਲ ਕਹਿ ਦਿਓ ਵੀ ਜੋ ਕੁਝ ਹੋਇਆ ਮੰਦਭਾਗਾ ਹੋਇਆ ਵਾ। ਭਾਜੀ, ਦੁਸ਼ਮਣ ਦੇ ਘਰੇ ਵੀ ਜਾਈਏ ਨਾ ਤੇ ਉੱਥੇ ਵੀ ਜਾ ਕੇ ਇਹ ਗੱਲ ਕਹਿਣੀ ਪੈਂਦੀ ਆ ਕਿ ਭਾਈ ਦੁੱਖ ਦੀ ਘੜੀ 'ਚ ਤੇਰੇ ਨਾਲ ਆ। ਪਰ ਤੁਸੀਂ ਇੱਥੇ ਲੋਕੀ ਅੱਜ ਸੱਥਰ ਵਿਖੇ ਹੋਏ ਆ, ਲੋਕ ਆਪਣਾ ਇਨਸਾਫ ਲੈਣ ਲਈ, ਉਹ ਧੀਆਂ ਆਣ ਕੇ ਬੈਠੀਆਂ ਨੇ, ਛੋਟੇ ਛੋਟੇ ਬੱਚੇ ਵੇਲੇ, ਕਿਸੇ ਦੀ ਧੀ, ਕਿਸੇ ਦਾ ਪੁੱਤ, ਕਿਸੇ ਦੀ ਘਰ ਵਾਲੀ ਉਹ ਆ ਕੇ ਬੈਠੀ ਹੈ ਤੇ ਤੁਸੀਂ ਕਿਹੜਾ ਆਪਣਾ ਡਰਾਮਾ ਰਚਾ ਰਹੇ ਜੋ? ਤੁਸੀਂ ਮੀਡੀਆ ਦੇ ਉੱਤੇ ਸਰੇਆਮ ਨਜ਼ਰ ਆ ਰਿਹਾ ਸੀ। ਸਤਾਰਾਂ ਬੰਦੇ ਮਰਨ ਤੋਂ ਬਾਅਦ ਜੁੱਲੀ ਬਿਸਤਰਾ ਗੋਲ ਕੀਤਾ, ਕੀ ਕੀਤਾ? ਜਦੋਂ ਲੋਕ ਕਹਿੰਦੇ ਜੁੱਲੀ ਬਿਸਤਰਾ ਗੋਲ ਕਰੋ, ਉਦੋਂ ਕਰੋ। ਜਦੋਂ ਬੀਬੀ ਦਵਾਈਆਂ ਪਾਉਂਦੀ ਸੀ ਜਾ ਕੇ ਵੀ ਇੱਥੇ ਨਕਲੀ ਸ਼ਰਾਬ ਵਿਕਦੀ ਆ, ਉਦੋਂ ਸਸਪੈਂਡ ਕਰ ਦਿਓ। ਮੈਂ ਨਹੀਂ ਇਹ ਗੱਲ ਕਹਿੰਦਾ ਕਿ ਸਾਰੇ ਮਾੜੇ ਹੁੰਦੇ ਆ। ਦਾਲ ਦੇ ਵਿੱਚ ਇੱਕ ਹੀ ਕੋੜਕੂ ਹੁੰਦਾ ਵਾ, ਜਦੋਂ ਕਿਤੇ ਬੁਰਕੀ ਚ ਆ ਜੇ ਤੇ ਸਾਰੀ ਰੋਟੀ ਦਾ ਸਵਾਦ ਮਾਰ ਦਿੰਦਾ। ਹੁਣ ਜਿਹੜੇ ਦਾਲ 'ਚ ਕੋੜਕੂ ਆ, ਇਹਨਾਂ ਨੂੰ ਪਤਾ ਵਾ। ਮੈਂ ਤਾਂ ਕਿ ਆਮ ਆ, ਸੋਸ਼ਲ ਵਰਕਰ ਆ, ਲੇਕਿਨ ਮੈਨੂੰ ਥੋੜਾ ਥੋੜਾ ਪਤਾ। ਕੀ ਗੱਲ, ਇਹਨਾਂ ਦੀਆਂ ਅੱਖਾਂ ਨਹੀਂ ਖੁੱਲੀਆਂ?
ਇਹ ਸਤਾਰਾਂ ਨਹੀਂ, ਸਤਾਰਾਂ ਤੋਂ ਇੱਕੀ ਹੋ ਗਈਆਂ ਹੁਣ।
ਇੱਕੀ ਹੋ ਗਈਆਂ ਨੇ।
ਇੱਕੀ ਹੋ ਗਈਆਂ।
ਲੇਕਿਨ ਇਹ ਫਿਰ ਸਰਕਾਰ ਕਿਉਂ ਆંકੜਾ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ?
ਇਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਵੀ ਅਸੀਂ ਘੱਟ ਤੋਂ ਘੱਟ ਨਹੀਂ ਮੌਕੇ ਤੇ ਜਾ ਕੇ ਫ- ਬੰਦੇ ਫੜ ਲਏ।
ਤੁਹਾਨੂੰ ਲੱਗਦਾ ਕਿ ਵਾਕਈ ਪੋਲੀਟੀਕਲ ਸ਼ੈਲਟਰ ਹੈਗਾ?
ਕਿਸੇ ਵੀ ਚੀਜ਼ ਦਾ ਰੱਸਾ ਕਿਹਦੇ ਹੱਥ 'ਚ ਹੁੰਦਾ? ਸੀਐਮ ਕਿਹਨੂੰ ਕਹਿੰਦੇ ਆ? ਸੀਐਮ ਦੇ ਹੱਥ 'ਚ ਬਾਨਵੇਂ ਐਮਐਲਏ ਦਾ ਰੱਸਾ ਵਾ ਤੇ ਇਹਦੇ ਤੋਂ ਬਾਹਰ ਤੁਰੇ ਫਿਰਦੇ ਆ। ਜਦੋਂ ਲੋਕ ਮਰ ਜਾਂਦੇ ਆ ਤੇ ਉਦੋਂ ਇੱਕ ਦੂਜੇ ਤੇ ਰਾਜਨੀਤੀ ਕਰਕੇ ਉਹਨੂੰ ਬਦਨਾਮ ਕਰ ਲਓ, ਉਹਨੂੰ ਬਦਨਾਮ ਕਰ ਲਓ, ਪਾ ਲਾ ਕੇ ਇਹ ਸਾਰੇ ਹੀ ਇਸ ਗਲਤੀ ਦੇ ਜ਼ਿੰਮੇਵਾਰ ਆ। ਮੈਂ ਕਹਿੰਦਾ ਕਿ ਮੈਨੂੰ ਕੋਈ ਵੀ ਐਮਐਲਏ ਦੱਸੇ ਕਿ ਜਦੋਂ ਚੋਣਾਂ ਹੁੰਦੀਆਂ ਵਾ, ਬਗੈਰ ਸ਼ਰਾਬ ਦਿੱਤਿਆਂ ਕੋਈ ਐਮਐਲਏ ਵੋਟਾਂ ਮੰਗਦਾ ਹੋਵੇ। ਔਰ ਪਹਿਲੇ ਨੰਬਰ ਤੇ ਲੱਤ ਤਾਂ ਤੁਸੀਂ ਲਾਉਂਦੇ ਜੋ। ਹੁਣ ਬਹੁਤ ਸਾਰੇ ਜਵਾਕ ਸ਼ਰਾਬ ਦੇ ਆਦੀ, ਇਸੇ ਕਰਕੇ ਉਹਨਾਂ ਨੂੰ ਗੁੰਮਰਾਹ ਕਰਕੇ ਰੈਲੀਆਂ ਤੇ ਗੁਰਪ੍ਰੀਤ ਖੜਿਆ ਜਾਂਦਾ ਸੀ।
ਬਾਈ ਦੀ ਸਰਕਾਰ ਦੇ ਸਮੇਂ ਵੀ ਇੱਕ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਸੀ ਤੇ ਇਹੀ ਮੁੱਖ ਮੰਤਰੀ ਸਾਹਿਬ ਸੀ ਜਿਹੜੇ ਅ, ਜਿਹੜੇ ਸਰਕਾਰ ਦੇ ਖਿਲਾਫ ਬੋਲਦੇ ਹੋਏ ਨਜ਼ਰ ਆਉਂਦੇ ਸਨ।
ਕਹਿੰਦੇ ਨਾ ਕਿਸੇ ਦਾ ਸਿਰ ਜਦੋਂ ਵਾਹ ਦੀ ਗੁੱਤ ਕਰਨਾ ਸੌਖੀ ਹੁੰਦੀ, ਜਦੋਂ ਆਪਣਾ ਸਿਰ ਆਪੇ ਗੁੰਦੀ ਦਾ ਨਾ ਪਤਾ ਉਦੋਂ ਲੱਗਦਾ ਵਾ। ਹੁਣ ਸੀਐਮ ਸਾਹਿਬ ਆਪਣਾ ਸਿਰ ਆਪ ਗੁੰਦਣ ਡੇ ਆ ਕਿ ਕੈਪਟਨ ਅਮਰਿੰਦਰ ਦੀ ਸਰਕਾਰ ਸੀ ਵੀਹ ਦੇ ਵਿੱਚ ਗੁਰਪ੍ਰੀਤ, ਮੁਸ਼ਲਾਂ ਦੇ ਨੇੜੇ ਇੱਕ ਸੌ ਵੀਹ ਦੇ ਕਰੀਬ ਮੌਤਾਂ ਹੋਈਆਂ ਸੀ। ਔਰ ਉਹ ਉਹ ਚੀਜ਼ਾਂ ਤੋਂ ਸਾਨੂੰ ਵੇਖੋ, ਸਾਡਾ ਪ੍ਰਸ਼ਾਸਨ, ਸਾਡੀਆਂ ਸਰਕਾਰਾਂ ਕਿੰਨੀਆਂ ਅਣਗੌਲੀ ਕਰ ਜਾਂਦੀਆਂ ਵੀ ਜਿੱਥੇ ਇੱਕ ਸੌ ਵੀਹ ਬੰਦਿਆਂ ਦੀ ਮੌਤ ਆਈ, ਫਿਰ ਇਹੋ ਜਿਹੀ ਬਾਰ-ਬਾਰ ਘਟਨਾ ਵਾਪਰੀਆਂ, ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਕਿਤੇ ਨਾ ਕਿਤੇ ਸਰਕਾਰ ਤੇ ਸਵਾਲ ਖੜੇ ਹੁੰਦੇ ਆ। ਹਾਲਾਤ ਇਹ ਬਣਾ ਤੇ ਅੰਨਾ ਮਾਰੇ ਅੰਨੀ ਦੇ ਤੇ ਘਸੁੰਨ ਵੱਜੇ ਥੰਮੀ ਦੇ। ਕੁੰਵਰ ਵਿਜੇ ਪ੍ਰਤਾਪ ਰੌਲਾ ਪਾ ਪਾ ਕੇ ਹੰਬ ਗਿਆ, ਉਹਨੇ ਨਸ਼ੇ ਦੀ ਵੀ ਰ- ਰੌਲਾ ਪਾਇਆ, ਲੇਕਿਨ ਉਹ ਬੰਦੇ ਨੂੰ ਇੱਕ ਸਾਈਡ ਤੇ ਲਾ ਕੇ ਰੱਖਿਆ ਵਾ। ਉਹ ਬੰਦਾ ਕਿਤੇ ਨਾ ਕਿਤੇ ਡਿਫਾਈਨ ਕਰਦਾ ਸੀ, ਉਹਨੂੰ ਚਾਹੇ ਗ੍ਰਹਿ ਮੰਤਰੀ ਲਾਇਆ ਜਾਂਦਾ, ਚਾਹੇ ਕਿਤੇ ਉਹਨੂੰ ਜਿਵੇਂ ਇਹਨਾਂ ਨੇ ਇੱਕ ਨਸ਼ਿਆਂ ਦੇ ਵਿਰੁੱਧ ਕਮੇਟੀ ਬਣਾਈ ਆ, ਉਹਦੇ ਵਿੱਚ ਮੈਂਬਰ ਇਨਵੋਲਵ ਕਰ ਲੈਂਦੇ।
ਅੰਮ੍ਰਿਤਸਰ ਦੇ ਮੂਦਲ ਕਲਾਂ ਪਿੰਡ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਅਠਾਰਾਂ ਦੇ ਕਰੀਬ ਜ਼ਹਿਰੀਲੀ ਸ਼ਰਾਬ ਕਾਰਨ ਮੌਤ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। ਸਾਡੇ ਨਾਲ ਬੁੱਧ ਸਿੰਘ ਹੁਣੇ ਮੌਜੂਦ ਨੇ। ਬੁੱਧ ਸਿੰਘ ਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਹੀ ਤੁਸੀਂ ਬਹੁਤ ਸਾਰੀ ਆਵਾਜ਼ ਵੀ ਚੁੱਕਦੇ ਰਹੇ ਹੋ ਸ਼ਰਾਬ ਨੂੰ ਲੈ ਕੇ ਔਰ ਕਿਸੇ ਸਮੇਂ ਪਾਰਟੀ ਦਾ ਹਿੱਸਾ ਵੀ ਰਹੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਵੇਖੋ ਜੀ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਹੜੀ ਇਹ ਘਟਨਾ ਵਾਪਰੀ ਆ, ਮੈਂ ਉਹਨਾਂ ਘਰਾਂ ਦੇ ਵਿੱਚ ਜਾ ਕੇ ਵੇਖਿਆ ਔਰ ਉਹ ਘਰਾਂ ਦਾ ਹਾਲਾਤ ਇਦਾਂ ਸੀ ਕਿ ਜਿਵੇਂ ਜਾਨਵਰ ਸਵੇਰੇ ਚੋਗਾ ਚੁਗਣ ਜਾਂਦਾ ਤੇ ਸ਼ਾਮ ਨੂੰ ਆਪਣੇ ਬੱਚਿਆਂ ਦੇ ਮੂੰਹ 'ਚ ਆ ਕੇ ਪਾਉਂਦਾ, ਇਦਾਂ ਦੇ ਹਾਲਾਤ ਸੀ।
ਜੀ।
ਔਰ ਜਿਨ੍ਹਾਂ ਦੇ ਸਿਰ ਦੇ ਸਾਈਂ ਚਲੇ ਗਏ, ਜਿਨ੍ਹਾਂ ਬੱਚਿਆਂ ਦੇ ਮਾਂ-ਬਾਪ ਚਲੇ ਗਏ, ਠੀਕ ਆ, ਸੀਐਮ ਸਾਹਿਬ ਆਏ ਸੀ, ਉਹਨਾਂ ਨੇ ਦਸ ਦਸ ਲੱਖ ਰੁਪਈਆ ਔਰ ਉਹਨਾਂ ਦੀ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਔਰ ਉਹਨਾਂ ਨੂੰ ਵੱਡੇ ਹੋਣ ਤੇ ਨੌਕਰੀ ਦੀ ਗੱਲ ਕੀਤੀ ਆ। ਇਹ ਅਕਸਰ ਰਾਜਨੀਤਿਕ ਦਾਅਵੇ ਕਰਦੇ ਆ ਤੇ ਦਾਅਵੇ ਜਿੰਨਾ ਚਿਰ ਸਿਰੇ ਨਹੀਂ ਚੜ੍ਹਦੇ, ਓਨਾ ਚਿਰ ਲੋਕਾਂ ਦੇ ਵਿੱਚ ਜਿਹੜੇ ਬੇਯਕੀਨੀ ਹੁੰਦੀ ਆ। ਇਹ ਪ੍ਰੈਸ ਦੇ ਸਾਹਮਣੇ ਗੱਲ ਕਹਿ ਜਾਣੀ, ਉਹਦੇ ਤੇ ਕਿੰਨਾ ਕੁ ਖਰੇ ਉਤਰਨਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਔਰ ਮੈਂ ਕਹਿੰਦਾ ਮੈਂ ਗੁਰੂ ਘਰ ਦੇ ਵਿੱਚ ਖਲੋ ਕੇ ਕਾਨਫਰੰਸ ਹੋਈ ਆ ਤੇ ਹੋ ਸਕਦਾ ਇਹ ਗੱਲ ਸਿਰੇ ਚੜ੍ਹੇ, ਔਰ ਜੇ ਨਹੀਂ ਚੜ੍ਹਦੀ ਤੇ ਫਿਰ ਬਹੁਤ ਵੱਡਾ ਜਿਹੜਾ ਉਹਦੇ ਵਿੱਚ ਗੁਨਾਹਗਾਰ ਇਹ ਵੀ ਗਿਣੇ ਜਾਣੇ ਆ।
ਲੇਕਿਨ ਇਹ ਨਹੀਂ ਲੱਗਦਾ ਪਿਆ ਕਿ ਸੱਪ ਲੰਘ ਜਾਂਦਾ ਤੇ ਲ- ਅ, ਲਕੀਰ ਕੁੱਟਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾਂਦੀ ਹੈ?
ਇਸੇ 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 ਮਸਲੇ ਤੇ ਆਉਣ ਡਿਆ ਵਾ। ਜਦੋਂ ਮੈਂ ਇੱਥੇ ਕੁਛ ਇੱਕ ਦੋ ਬੀਬੀਆਂ ਨਾਲ ਮੇਰੀ ਵਾਰਲਾਪ ਆਈ ਤੇ ਉਹ ਕਹਿੰਦੇ ਵੀ ਮੈਂ ਇੱਕ ਬੀਬੀ ਨੇ ਦੱਸਿਆ ਕਿ ਮੈਂ ਬਾਰ-ਬਾਰ ਉਸ ਚੌਂਕੀ ਦੇ ਵਿੱਚ ਜਾ ਕੇ ਇਹ ਗੱਲ ਦੀ ਕੰਪਲੇਂਟ ਕੀਤੀ ਆ ਵੀ ਇੱਥੇ ਨਕਲੀ ਸ਼ਰਾਬ ਵੇਚੀ ਜਾ ਰਹੀ ਆ। ਔਰ ਮੈਂ ਕਹਿੰਦਾ ਹੁਣ ਪ੍ਰਸ਼ਾਸਨ ਆਪਣੀ ਅੱਖ ਖੋਲੀ ਆ, ਉਹ ਬੰਦੇ ਸਸਪੈਂਡ ਕੀਤੇ ਆ। ਯਾਰ ਸਤਾਰਾਂ ਘਰਾਂ ਦੇ ਜੀ ਮਾਰੇ ਗਏ, ਸੱਥਰ ਵਿਸ ਗਏ, ਤੇ ਹੁਣ ਸਸਪੈਂਡ ਕਰਨ ਵਿੱਚ ਕੀ ਫਾਇਦਾ? ਇਹ ਗੱਲ ਜਦੋਂ ਲੋਕ ਜਾ ਕੇ ਦੁਹਾਈ ਪਾਉਂਦੇ ਆ, ਉਦੋਂ ਪ੍ਰਸ਼ਾਸਨ ਆਪਣੀ ਘੂਕ ਦੀ ਨੀਂਦ ਸੁੱਤਾ ਹੁੰਦਾ ਵਾ। ਮੈਂ ਕਹਿੰਦਾ ਕਿ ਸਰਕਾਰ ਇੰਨੀ ਸਟ੍ਰਿਕਟ ਹੋ ਕੇ ਚੱਲੇ ਕਿ ਬਹੁਤ ਸਾਰੇ ਪਿੱਛੇ ਨੰਬਰੀ ਪਈ ਆ, ਲੋਕ ਨੌਜਵਾਨ ਵਿਹਲੇ ਬੈਠੇ ਆ, ਜਿਹੜੀਆਂ ਹੋਈਆਂ ਭੇਡਾਂ ਕੱਢ ਕੱਢ ਕੇ ਬਾਹਰ ਮਾਰੋ, ਸਸਪੈਂਡ ਨਾ ਕਰੋ, ਪੂਰਾ ਮੋਸਟਲੀ ਬਾਹਰ ਕੱਢ ਦੋ ਕਿ ਉਹ ਮੁੜ ਕੇ ਨੌਕਰੀ ਨਾ ਲੈ ਸਕਣ। ਹੁਣ
ਲੇਕਿਨ ਤੁਸੀਂ ਸਰਕਾਰ ਦਾ ਕਿਸੇ ਸਮੇਂ ਹਿੱਸਾ ਰਹੇ ਹੋ, ਤੁਹਾਨੂੰ ਲੱਗਦਾ ਕਿ ਇਹ ਅ, ਸਰਕਾਰ ਜਿਹੜੀ ਬਣ ਕੇ ਆਈ ਸੀ ਕਿ ਬਾਨਵੇਂ ਦੇ ਕਰੀਬ ਮਿਲੇ, ਇਹ ਚੀਜ਼ਾਂ ਸੋਚੀਆਂ ਸੀ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਨਿਕਲਣਗੀਆਂ, ਸਾਹਮਣੇ ਆਉਣਗੀਆਂ? ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਦੀ ਸਰਕਾਰ ਦੇ ਸਮੇਂ ਵੀ ਇੱਕ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਸੀ ਤੇ ਇਹੀ ਮੁੱਖ ਮੰਤਰੀ ਸਾਹਿਬ ਸੀ ਜਿਹੜੇ ਅ, ਜਿਹੜੇ ਸਰਕਾਰ ਦੇ ਖਿਲਾਫ ਬੋਲਦੇ ਹੋਏ ਨਜ਼ਰ ਆਉਂਦੇ ਸਨ। ਕੀ ਲੱਗਦਾ ਨਹੀਂ ਕਿ ਹੁਣ ਆਪਣੀ ਸਰਕਾਰ ਹੈਗੀ ਆ ਤਾਂ ਕਰਕੇ ਬੋਲਿਆ ਨਹੀਂ ਜਾ ਰਿਹਾ ਉਹਨਾਂ ਕੋਲ?
ਵੇਖੋ ਜੀ, ਪ੍ਰੋਬਲਮ ਪਤਾ ਕਿੱਥੇ ਖੜੀ ਆ? ਪ੍ਰੋਬਲਮ ਇੱਥੇ ਖੜੀ ਆ ਕਿ ਕਹਿੰਦੇ ਨਾ ਕਿਸੇ ਦਾ ਸਿਰ ਜਦੋਂ ਵਾਹ ਦੀ ਗੁੱਤ ਕਰਨਾ ਸੌਖੀ ਹੁੰਦੀ, ਜਦੋਂ ਆਪਣਾ ਸਿਰ ਆਪੇ ਗੁੰਦੀ ਦਾ ਨਾ ਪਤਾ ਉਦੋਂ ਲੱਗਦਾ ਵਾ। ਹੁਣ ਸੀਐਮ ਸਾਹਿਬ ਆਪਣਾ ਸਿਰ ਆਪ ਗੁੰਦਣ ਡੇ ਆ ਤੇ ਹੁਣ ਇਹਨਾਂ ਨੂੰ ਲੱਗਦਾ ਕਿਉਂਕਿ ਮੈਂ ਕਹਿੰਦਾ ਕਿ ਕੈਪਟਨ ਅਮਰਿੰਦਰ ਦੀ ਸਰਕਾਰ ਸੀ ਵੀਹ ਦੇ ਵਿੱਚ ਗੁਰਪ੍ਰੀਤ, ਔਰ ਮੁਸ਼ਕਲਾਂ ਦੇ ਨੇੜੇ ਇੱਕ ਸੌ ਵੀਹ ਦੇ ਕਰੀਬ ਮੌਤਾਂ ਹੋਈਆਂ ਸੀ। ਔਰ ਉਹ ਉਹ ਚੀਜ਼ਾਂ ਤੋਂ ਸਾਨੂੰ ਵੇਖੋ ਸਾਡਾ ਪ੍ਰਸ਼ਾਸਨ, ਸਾਡੀਆਂ ਸਰਕਾਰਾਂ ਕਿੰਨੀਆਂ ਅਣਗੌਲੀ ਕਰ ਜਾਂਦੀਆਂ ਵੀ ਜਿੱਥੇ ਇੱਕ ਸੌ ਵੀਹ ਬੰਦਿਆਂ ਦੀ ਮੌਤ ਆਈ, ਫਿਰ ਇਹੋ ਜਿਹੀ ਬਾਰ-ਬਾਰ ਘਟਨਾ ਵਾਪਰੀਆਂ, ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਕਿਤੇ ਨਾ ਕਿਤੇ ਸਰਕਾਰ ਤੇ ਸਵਾਲ ਖੜੇ ਹੁੰਦੇ ਆ, ਕਿਤੇ ਨਾ ਕਿਤੇ ਸਾਡੀਆਂ ਉਹਨਾਂ ਏਜੰਸੀਆਂ ਤੇ ਵੀ ਸਵਾਲ ਖੜੇ ਹੁੰਦੇ ਆ ਜਿਨ੍ਹਾਂ ਨੂੰ ਸੀਆਈਡੀ ਕਹੀ ਜਾਂਦਾ ਵਾ, ਜਿਹੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਦਾ ਜ਼ਿੰਮੇਵਾਰੀ ਹੁੰਦੀ ਆ ਪੈਰਵਾਈ ਰਾਖੀ ਕਰਨੀ। ਔਰ ਜਦੋਂ ਵਾੜ ਖੇਤ ਨੂੰ ਖਾਣ ਲੱਗ ਪਏ, ਫਿਰ ਖੇਤ ਨਹੀਂ ਸਕਰਤ ਰਹਿੰਦਾ। ਅੱਜ ਪੰਜਾਬ ਨੂੰ ਇਹੋ ਲੋਕ ਖਾਈ ਜਾ ਰਹੇ ਆ ਇਹ ਆਪਣੇ ਪੂਰਤੀ ਵਾਸਤੇ। ਮੈਂ ਕਹਿੰਦਾ ਕਿ ਮੈਨੂੰ ਕੋਈ ਵੀ ਐਮਐਲਏ ਦੱਸੇ ਕਿ ਜਦੋਂ ਚੋਣਾਂ ਹੁੰਦੀਆਂ ਵਾ ਬਗੈਰ ਸ਼ਰਾਬ ਦਿੱਤਿਆਂ ਕੋਈ ਐਮਐਲਏ ਵੋਟਾਂ ਮੰਗਦਾ ਹੋਵੇ, ਔਰ ਪਹਿਲੇ ਨੰਬਰ ਤੇ ਲੱਤ ਤਾਂ ਤੁਸੀਂ ਲਾਉਂਦੇ ਜੋ, ਹੁਣ ਬਹੁਤ ਸਾਰੇ ਜਵਾਕ ਸ਼ਰਾਬ ਦੇ ਆਦੀ, ਇਸੇ ਕਰਕੇ ਉਹਨਾਂ ਨੂੰ ਗੁੰਮਰਾਹ ਕਰਕੇ ਰੈਲੀਆਂ ਤੇ ਗੁਰਪ੍ਰੀਤ ਖੜਿਆ ਜਾਂਦਾ ਸੀ। ਅਸੀਂ ਬੜੇ ਵੱਡੇ ਵਰਕਰ ਰਹੇ ਹਾਂ, ਅਕਾਲੀ ਦਲ ਦੇ ਵੀ ਰਹੇ ਹਾਂ, ਆਪ ਦੇ ਵੀ ਝੰਡੇ ਅਸੀਂ ਲਾਉਣ ਵਾਲੇ ਸੀ, ਬੈਨਰਾਂ ਤੱਕ ਲਾਉਣ ਵਾਲੇ ਸੀ। ਇੱਥੋਂ ਤੱਕ ਇਹਨਾਂ ਨੂੰ ਤੇ ਪਤਾ ਹੀ ਨਹੀਂ ਸੀ ਹਲਕਾ ਕਿਹੜਾ ਕਿੱਧਰ ਨੂੰ ਜਾਂਦਾ। ਇਹਨਾਂ ਦੇ ਕੈਂਡੀਡੇਟ ਸਾਹਿਬ ਹਿੰਮਤ ਸਿੰਘ ਸ਼ੇਰਗਿੱਲ ਆਏ ਸੀ, ਉਹ ਇੱਥੇ ਪ੍ਰਚਾਰ ਵਾਸਤੇ ਆਏ ਤੇ ਉਦੋਂ ਮੈਂ ਜੇ ਆਪ ਆਜ਼ਾਦ ਖਲੋਤਾ ਸੀ ਤੇ ਮੈਂ ਕਿਸੇ ਨੂੰ ਸਮਰਥਨ ਨਹੀਂ ਸੀ ਦਿੱਤਾ। ਤੇ ਮੈਂ ਸਮਰਥਨ ਬੇਅਦਬੀ ਦੇ ਮਸਲੇ ਤੇ ਇਹਨਾਂ ਨੇ ਕਿਹਾ ਕਿ ਅਸੀਂ ਪੂਰੇ ਖਰੇ ਉਤਰਾਂਗੇ। ਚਲੋ ਉਹ ਵੀ ਇਹਨਾਂ ਨੇ ਜਿੱਦਾਂ ਕਹਿ ਦਈਏ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ, ਹਾਲਾਤ ਇਹ ਬਣਾ ਤੇ ਅੰਨਾ ਮਾਰੇ ਅੰਨੀ ਦੇ ਤੇ ਘਸੁੰਨ ਵੱਜੇ ਥੰਮੀ ਦੇ। ਕੁੰਵਰ ਵਿਜੇ ਪ੍ਰਤਾਪ ਰੌਲਾ ਪਾ ਪਾ ਕੇ ਹੰਬ ਗਿਆ, ਉਹਨੇ ਨਸ਼ੇ ਦੀ ਵੀ ਰੌਲਾ ਪਾਇਆ, ਲੇਕਿਨ ਉਹ ਬੰਦੇ ਨੂੰ ਇੱਕ ਸਾਈਡ ਤੇ ਲਾ ਕੇ ਰੱਖਿਆ ਵਾ। ਉਹ ਬੰਦਾ ਕਿਤੇ ਨਾ ਕਿਤੇ ਡਿਫਾਈਨ ਕਰਦਾ ਸੀ, ਉਹਨੂੰ ਚਾਹੇ ਗ੍ਰਹਿ ਮੰਤਰੀ ਲਾਇਆ ਜਾਂਦਾ, ਚਾਹੇ ਕਿਤੇ ਉਹਨੂੰ ਜਿਵੇਂ ਇਹਨਾਂ ਨੇ ਇੱਕ ਨਸ਼ਿਆਂ ਦੇ ਵਿਰੁੱਧ ਕਮੇਟੀ ਬਣਾਈ ਆ, ਉਹਦੇ ਵਿੱਚ ਮੈਂਬਰ ਇਨਵੋਲਵ ਕਰ ਲੈਂਦੇ। ਮੈਂ ਕਿਤੇ ਕਿਤੇ ਲੱਗਦਾ ਕਿ ਰਾਜਨੀਤੀ 'ਚ ਵੀ ਈਰਖਾਬਾਜੀ ਚੱਲਦੀ, ਜਿਵੇਂ ਲੋਕਾਂ 'ਚ ਈਰਖਾਬਾਜੀ ਹੈ, ਰਾਜਨੀਤਿਕਾਂ 'ਚ ਵੱਡੀ ਈਰਖਾਬਾਜੀ ਹੈ, ਜਿਹਦੇ ਕਰਕੇ ਲੋਕ ਇਦਾਂ ਦੀ ਭੇਟ ਚੜ੍ਹਦੇ ਆ।
ਲੇਕਿਨ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦੀ ਇਹ ਘਟਨਾ ਹੋਈ ਹੈ, ਇਸ ਤਰ੍ਹਾਂ ਦੀ ਪਹਿਲੋਂ ਵੀ ਘਟਨਾ ਇਸ ਤੋਂ ਸਿੱਖ ਲੈ ਲੈਣੀ ਚਾਹੀਦੀ ਸੀਗੀ? ਔਰ ਇਹੀ ਮੁੱਖ ਮੰਤਰੀ ਸਾਹਿਬ ਸਨ ਜਿਹੜੇ ਪਹਿਲੋਂ ਹੀ ਕੈਪਟਨ ਅਮਰਿੰਦਰ ਸਿੰਘ ਤੇ ਅਸ- ਜੋ ਅਗਰੈਸਿਵ ਮੂਡ 'ਚ ਨਜ਼ਰ ਆਉਂਦੇ ਸਨ। ਹੁਣ ਦੂਸਰੇ ਬੰਨੇ ਬਿਕਰਮ ਸਿੰਘ ਮਜੀਠੀਆ ਇਹ ਹਲਕਾ ਉਹਨਾਂ ਦਾ ਆ, ਉਹਨਾਂ ਦੀ ਧਰਮ ਪਤਨੀ ਜਿਹੜੇ ਵਿਧਾਇਕ ਨੇ, ਉਹ ਵੀ ਕਹਿੰਦੇ ਸਿਰਫ ਗੋਂਗਲੋ ਤੋਂ ਮਿੱਟੀ ਝਾੜ ਕੇ ਨਜ਼ਰ ਜਾਂਦੇ ਹੋਏ ਨਜ਼ਰ ਆਏ ਨੇ।
ਗੁਰਪ੍ਰੀਤ, ਮੈਂ ਕੋਈ ਐਮਐਲਏ ਨਹੀਂਗਾ, ਲੇਕਿਨ ਮੈਂ ਸਤਾਰਾਂ ਅਠਾਰਾਂ ਸਾਲ ਰਾਜਨੀਤੀ 'ਚ ਗੁਜ਼ਾਰੇ ਆ ਔਰ ਮੈਂ ਇਹ ਵੀ ਦਾਅਵਾ ਕਰਦਾ ਮੈਂ ਕਿਸੇ ਕਿਸੇ ਰੁਪਈਏ ਦਾ ਦੇਣਦਾਰ ਨਹੀਂਗਾ ਔਰ ਮੈਂ ਬਿਨਾਂ ਥੱਕ ਲੋਕਾਂ ਦੀ ਸੇਵਾ ਕੀਤੀ ਆ। ਮੈਂ ਕਦੇ ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟਿਵ ਨਹੀਂ ਸੀ ਹੋਇਆ। ਹੁਣ ਕੁਝ ਸਮੇਂ ਤੋਂ ਮੈਂ ਰਾਬਤਾ ਸੋਸ਼ਲ ਮੀਡੀਆ ਨਾਲ ਬਣਾਉਂਦਾ ਕਿ ਸਾਡੇ ਕੁਝ ਚੰਗੇ ਵਿਚਾਰ ਲੋਕਾਂ ਤੱਕ ਜਾਣਗੇ ਤੇ ਅਸੀਂ ਲੋਕਾਂ ਨੂੰ ਕੁਝ ਚੰਗਾ ਪ੍ਰਪੇਅਰ ਕਰ ਸਕਾਂਗੇ। ਔਰ ਇੱਥੇ ਮੈਂ ਦੇਖ ਰਿਹਾ ਸੀ ਜਦੋਂ ਮਜੀਠਾ ਸਾਹਿਬ ਵੀ ਆਏ ਆ, ਉਹ ਵੀ ਹਰਲ ਹਰਲ ਉਧਰ ਨੂੰ ਚਲੇ ਗਏ। ਫਿਰ ਇਹ ਇਹ ਆਪਸੀ ਕੰਫਿਊਜ਼ਨ 'ਚ ਚੱਲ ਰਹੇ ਸੀ, ਲੋਕਾਂ ਨੂੰ ਨਿਆਂ ਕੀ ਦੇਣਾ, ਇਹ ਆਪ ਸਟੇਜ ਸੰਭਾਲਣ ਦੇ ਕੰਫਿਊਜ਼ਨ ਚੱਲ ਰਹੇ ਸੀ, ਸਟੇਜ ਕਿਵੇਂ ਸੰਭਾਲੀਏ।
ਅਸੀਂ ਅਸੀਂ ਇਹੀ ਵੇਖ ਰਹੇ ਸੀਗੇ ਕਿ ਜਦੋਂ ਅ, ਬਿਕਰਮ ਹੋਣੇ ਆਏ ਨੇ, ਉਹ ਉੱਧਰ ਜਾ ਰਹੇ ਨੇ ਤੇ ਧਾਰੀਵਾਲ ਹੋਣੇ ਇੱਧਰ ਆ ਰਹੇ ਨੇ, ਇੱਕ ਦੂਜੇ ਨਾਲ ਫੇਸ ਵੀ ਨਹੀਂ। ਇਸ ਮੁੱਦੇ ਤੇ ਤੇ ਇਕੱਠੇ ਹੋ ਜਾਂਦੇ ਕਿ ਕਿ ਠੀਕ ਹੈ, ਜੋ ਇਨਸੀਡੈਂਟ ਹੋਣਾ ਹੀ ਹੋ ਗਿਆ, ਲੇਕਿਨ ਅਸੀਂ ਇਸ ਮੁੱਦੇ ਤੇ ਇਕੱਠੇ ਹੋ ਜਾਈਏ।
ਵੇਖੋ ਜੀ, ਉਹਨਾਂ ਦੀ ਭਾਵਨਾ ਸਿਆਸਤ ਕਰਨੀ ਆ।
ਹਾਂ।
ਜੇ ਤੁਸੀਂ ਜਿਹੜੀ ਗੱਲ ਸਵਾਲ ਕੀਤੀ ਆ ਵੀ ਭਗਵੰਤ ਮਾਨ ਜੀ ਉਦੋਂ ਵਿਰੋਧੀ ਧਿਰ 'ਚ ਕਹਿੰਦੇ ਸੀ ਕਿ ਤੁਸੀਂ ਕੈਪਟਨ ਦੀ ਸਰਕਾਰ 'ਚ ਮੁੱਛਲਾਂ ਵਾਲੀਆਂ ਮੌਤਾਂ ਤੇ ਨਸ਼ੇ, ਉਹ ਵੀ ਸ਼ਰਾਬ, ਜਾਲੀ ਸ਼ਰਾਬ ਦਾ, ਨਕਲੀ ਸ਼ਰਾਬ ਦਾ ਮਸਲਾ ਸੀ। ਹੁਣ ਉਹ ਉਹ ਚੀਜ਼ ਤੇ ਆਪਾਂ ਇਹ ਗੱਲ ਤਾਂ ਦੇਖ ਰਹੇ ਹਾਂ ਨਾ ਵੀ ਇੱਥੇ ਕਿੱਡੀ ਤਗੜੀ ਕੰਫਿਊਜ਼ਨ 'ਚ ਚੱਲ ਰਹੇ ਸੀ ਕਿ ਇਹਦੇ ਤੇ ਤੁਸੀਂ ਸਿਆਸਤ ਕਰ ਰਹੇ ਜੋ, ਇੱਥੇ ਕਮ ਸੋ ਕਮ ਇਕੱਠੇ ਹੋ ਕੇ ਇਹ ਗੱਲ ਕਹਿ ਦਿਓ ਵੀ ਜੋ ਕੁਝ ਹੋਇਆ ਮੰਦਭਾਗਾ ਹੋਇਆ ਵਾ। ਭਾਜੀ ਦੁਸ਼ਮਣ ਦੇ ਘਰੇ ਵੀ ਜਾਈਏ ਨਾ ਤੇ ਉੱਥੇ ਵੀ ਜਾ ਕੇ ਇਹ ਗੱਲ ਕਹਿਣੀ ਪੈਂਦੀ ਆ ਕਿ ਭਾਈ ਦੁੱਖ ਦੀ ਘੜੀ 'ਚ ਤੇਰੇ ਨਾਲ ਆ। ਪਰ ਤੁਸੀਂ ਇੱਥੇ ਲੋਕੀ ਅੱਜ ਸੱਥਰ ਵਿਖੇ ਹੋਏ ਆ, ਲੋਕ ਆਪਣਾ ਇਨਸਾਫ ਲੈਣ ਲਈ ਉਹ ਧੀਆਂ ਆਣ ਕੇ ਬੈਠੀਆਂ ਨੇ, ਛੋਟੇ ਛੋਟੇ ਬੱਚੇ ਵੇ, ਕਿਸੇ ਦੀ ਧੀ, ਕਿਸੇ ਦਾ ਪੁੱਤ, ਕਿਸੇ ਦੀ ਘਰ ਵਾਲੀ ਉਹ ਆ ਕੇ ਬੈਠੀ ਹੈ ਤੇ ਤੁਸੀਂ ਕਿਹੜਾ ਆਪਣਾ ਡਰਾਮਾ ਰਚਾ ਰਹੇ ਜੋ? ਤੁਸੀਂ ਮੀਡੀਆ ਦੇ ਉੱਤੇ ਸਰੇਆਮ ਨਜ਼ਰ ਆ ਰਿਹਾ ਸੀ। ਬਾਜਵਾ ਸਾਹਿਬ ਵਿਰੋਧੀ ਧਿਰ ਦੇ ਨੇਤਾ ਵਾ, ਉਹ ਆਏ ਸੀ, ਉਹ ਹਰਲ ਹਰਲ ਇੱਧਰ ਨੂੰ ਚਲੇ ਗਏ ਆਪਣੀ ਵੀਡੀਓ ਬਣਾਉਂਦੇ ਬਣਾਉਂਦੇ ਉੱਥੋਂ ਤੋਂ ਕੈਮਰੇ ਤੱਕ। ਮੈਨੂੰ ਨਹੀਂ ਲੱਗਦਾ ਇਹਨਾਂ ਨੇ ਕਿਸੇ ਦੇ ਪਰਿਵਾਰ ਦੇ ਜੀ ਨਾਲ ਦੁੱਖ ਸਾਂਝਾ ਕੀਤਾ ਹੋਵੇ। ਜੇ ਕੀਤਾ ਹੋਇਆ ਤੇ ਕਿਤੇ ਨੱਕ ਨਮੂਜ ਰੱਖਣ ਲਈ ਕੀਤਾ ਹੋਊਗਾ ਵੀ ਅਸੀਂ ਜੀ ਉੱਥੇ ਗਏ ਸੀ। ਔਰ ਇਸ ਇਸ ਨੂੰ ਇਸ ਨੂੰ ਸਤਾਈ ਦੇ ਵਿੱਚ ਬਹੁਤ ਵੱਡਾ ਮੁੱਦਾ ਬਣਾਉਣਗੇ ਵਿਰੋਧੀ ਵੀ ਔਰ ਇਹ ਵੀ।
ਲੇਕਿਨ ਇਹ ਵੀ ਤੇ ਇਹ
ਇਹ ਜਦੋਂ ਮੈਂ ਕਹਿੰਦਾ ਰਾਜਨੀਤੀ ਕਰੋ, ਵਿਕਾਸ ਦੀ ਕਰੋ, ਪਰ ਇਦਾਂ ਦੀ ਗੰਦੀ ਰਾਜਨੀਤੀ ਨਾ ਕਰੋ, ਲੋਕਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਕਰਨੀ ਬੰਦ ਕਰ ਦਿਓ।
ਲੇਕਿਨ ਇਹ ਵੀ ਤੇ ਕਹਿ ਰਹੇ ਨੇ ਕਿ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗਾ ਤੇ ਸੱਤਾਂ ਘੰਟਿਆਂ 'ਚ ਇੱਥੇ ਪਹੁੰਚ ਗਏ, ਤੇ ਇਹ ਮੌਕਾ ਹੀ ਕਿਉਂ ਆ ਗਿਆ ਸੱਤਾਂ ਘੰਟਿਆਂ 'ਚ ਇੱਥੇ ਪਹੁੰਚੇ ਨੂੰ? ਬੜੇ ਕੰਮ ਪਏ ਨੇ, ਕੀ ਲੱਗਦਾ ਨਹੀਂ ਉਹ ਕੰਮ ਕਰ ਲੈਂਦੇ, ਇਹ ਨਾ ਕਰਦੇ?
ਮੈਂ ਕਹਿੰਦਾ ਜੀ ਮੁੱਖ ਮੰਤਰੀ ਸਾਹਿਬ ਦੇ ਨਾਲ ਬਾਨਵੇਂ ਮੁੱਖ ਮੰਤਰੀ ਸਾਹਿਬ ਦੇ ਨਾਲ ਬਾਨਵੇਂ ਐਮਐਲਏ ਆ, ਔਰ ਮੁੱਖ ਮੰਤਰੀ ਸਾਹਿਬ ਦੇ ਨਾਲ ਬਾਨਵੇਂ ਐਮਐਲਏ ਦਾ ਰੋਲ ਜਿਹੜਾ ਉਹ ਤੁਹਾਨੂੰ ਕਿਤੇ ਨਜ਼ਰ ਆ ਰਿਹਾ?
ਕਿ ਪੈਰੋਗੇਟਿਵ ਪੈਰੋਗੇਟਿਵ ਹੈਗਾ ਵਾ। ਹਾਂ, ਨਹੀਂ।
ਬਾਨਵੇਂ ਐਮਐਲਏ ਦੀ ਸਰਕਾਰ ਹੋਵੇ। ਮੈਂ ਗੁਰਪ੍ਰੀਤ ਪਿਛਲੇ ਟਾਈਮ ਸਰਕਾਰ ਨੂੰ ਇਹ ਗੱਲ ਕੀਤੀ ਸੀ, ਮੈਂ ਬੜੀ ਵਾਰ ਇਹ ਗੱਲ ਕਰਦਾ ਵਾਂ ਕਿ ਤੁਹਾਡੇ ਕੋਲ ਤਾਕਤ ਆ, ਤੁਸੀਂ ਇੱਕ ਮਤਾ ਲੈ ਕੇ ਆਓ, ਇੱਕ ਕਾਨੂੰਨ ਵਿਧਾਨ ਸਭਾ ਦੇ ਵਿੱਚ ਇਦਾਂ ਦਾ ਬਣਾਓ ਕਿ ਜਿਹੜਾ ਨਸ਼ਾ ਵੇਚਣ ਵਾਲਾ ਚਾਹੇ ਨਸ਼ਾ ਵਿਕਾਉਣ ਵਾਲਾ ਉਹਦੀ ਰੂਹ ਕੰਬੇ, ਉਹਦੇ ਵਾਸਤੇ ਸਜ਼ਾ ਇਦਾਂ ਦੀ ਤੈਅ ਕਰੋ, ਸਰਕਾਰ ਕਰ ਸਕਦੀ ਆ। ਪਰ ਜਦੋਂ ਤੁਸੀਂ ਉੱਥੇ ਇਹ ਜਦੋਂ ਇਹ ਤੇ ਕਹਿੰਦੇ ਵੀ ਲੋਕਾਂ ਦੇ ਘਰ ਮਰਨਗੇ, ਨਸ਼ਾ ਵਿਕੂਗਾ ਤੇ ਅਸੀਂ ਉਹ ਮੁੱਦੇ ਬਣਾ ਕੇ ਵੋਟਾਂ ਮੰਗਾਂਗੇ, ਬੇਅਦਬੀ ਤੇ ਇਹਨਾਂ ਵੋਟਾਂ ਮੰਗੀਆਂ, ਗੁਟਕੇ ਦੀਆਂ ਸਹੁੰਆਂ ਖਾਧੀਆਂ, ਫਿਰ ਬਾਅਦ ਵਿੱਚ ਇਹਨਾਂ ਵੀ ਨਾਰੇ ਲਾਏ ਸੀ ਵੀ ਅਸੀਂ ਚੁੱਕ ਚੁੱਕ ਅੰਦਰ ਸੁੱਟਾਂਗੇ, ਔਰ ਜਿਨ੍ਹਾਂ ਨੂੰ ਅੰਦਰ ਸੁੱਟਣਾ ਸੀ ਉਹਨਾਂ ਨੂੰ ਗਲਾਵੇ 'ਚ ਲੈ ਲਿਆ, ਉਹ ਜਿਹੜੇ ਨਹੀਂ ਸੀ ਸੁੱਟਣੇ। ਉਹ ਗੱਲ ਇੱਥੇ ਆ ਜਾਂਦੀ ਹੈ ਵੀ ਅੰਨਾ ਮਾਰੇ ਅੰਨੀ ਦੇ ਤੇ ਘਸੁੰਨ ਵੱਜੇ ਥੰਮੀ ਦੇ। ਇਹ ਦੋਨੋਂ ਤਿੰਨੋਂ ਸਰਕਾਰਾਂ, ਅਕਾਲੀ ਦਲ, ਕਾਂਗਰਸ, ਭਾਜਪਾ, ਐਰਾ ਵਗੈਰਾ ਜਿੰਨੀਆਂ ਵੀ ਆ, ਇਹ ਸਾਰੀਆਂ ਜਿਹੜੀਆਂ ਨਾ ਅੰਨੀਆਂ ਹੋਈਆਂ ਫਿਰਦੀਆਂ ਇੱਕ ਦੂਜੇ ਦੇ ਘਸੁੰਨ ਮਾਰਨ ਦੇ ਬਜਾਏ। ਘਸੁੰਨ ਕਿਹਨੂੰ ਵੱਜ ਰਹੇ ਆ? ਆਮ ਜਨਤਾ ਨੂੰ। ਕਿਹਨੂੰ ਵੱਜੇ? ਜਿਨ੍ਹਾਂ ਦੇ ਸਤਾਰਾਂ ਜੀ ਮਾਰੇ ਗਏ।
ਹੂੰ ਕੀ ਲੱਗਦਾ ਕਿ ਜੋ ਇਹਨਾਂ ਕੰਪਨਸੇਸ਼ਨ ਦਿੱਤਾ ਠੀਕ ਹੈ, ਦਸ ਦਸ ਲੱਖ ਰੁਪਏ ਸਰਕਾਰੀ ਨੌਕਰੀ ਦਿੱਤੀ ਜੇ ਠੀਕ ਹੈ ਲੱਗਦਾ ਤੁਹਾਨੂੰ ਲੱਗਦਾ?
ਵੇਖੋ ਜੀ, ਮੈਂ ਕਹਿੰਦਾ ਇਹੋ ਜਿਹਾ ਇਹੋ ਇਹੋ ਜਿਹਾ ਕੰਪਨਸੇਸ਼ਨ ਕਿਸੇ ਨੂੰ ਪ੍ਰਮਾਤਮਾ ਦਵਾਵੇ ਨਾ, ਮਾਨ ਸਾਹਿਬ, ਇਹੋ ਜਿਹਾ ਕੰਪਨਸੇਸ਼ਨ ਨਾ ਦਵਾਵੇ।
ਕੀ ਜੀ ਦੇ ਨਾਲ ਜੀ ਦੇ ਨਾਲ ਹੋਣਾ ਚਾਹੀਦਾ। ਹਾਂ ਹਾਂ
ਤੁਹਾਡੇ ਕੋਲੇ ਦੋ ਸਾਲ ਹੈਗੇ ਆ ਤੇ ਇੰਨੇ ਤਰੀਕੇ ਨਾਲ ਇੰਨੇ ਕੁ ਸਟਿਕ ਹੋ ਕੇ ਜ਼ਿੰਮੇਵਾਰੀਆਂ ਲਾ ਦਿਓ ਹਲਕੇ ਦੇ ਵਿਧਾਇਕਾਂ ਦੀਆਂ, ਚਾਹੇ ਕੋਈ ਵਿਧਾਇਕ ਹੈ ਚਾਹੇ ਕੋਈ ਹਲਕਾ ਇੰਚਾਰਜ ਆ, ਕਿ ਉੱਥੋਂ ਦੇ ਅਫਸਰਾਂ ਦੀਆਂ, ਕਿ ਭਾਈ ਜੇ ਇਹੋ ਜਿਹੀ ਘਟਨਾ ਵਾਪਰੀ ਤੇ ਜੁੱਲੀ ਬਿਸਤਰਾ ਗੋਲ ਕਰਕੇ ਤੁਹਾਨੂੰ ਘਰ ਨੂੰ ਭੇਜਾਂਗੇ।
ਹੂੰ
ਲੋਕਾਂ ਨੂੰ ਨਹੀਂ ਨਹੀਂ ਸਤਾਰਾਂ ਬੰਦੇ ਮਰਨ ਤੋਂ ਬਾਅਦ ਜੁੱਲੀ ਬਿਸਤਰਾ ਗੋਲ ਕੀਤਾ, ਕੀ ਕੀਤਾ?
ਕਰ ਤਾਂ ਦਿੱਤਾ ਜੁੱਲੀ ਬਿਸਤਰਾ, ਐਸਐਚਓ ਦਾ ਵੀ ਕਰਤਾ, ਕਹਿੰਦੇ ਡੀਐਸਪੀ ਦਾ ਵੀ ਕਰਤਾ।
ਜਦੋਂ ਲੋਕ ਕਹਿੰਦੇ ਜੁੱਲੀ ਬਿਸਤਰਾ ਗੋਲ ਕਰੋ, ਉਦੋਂ ਕਰੋ। ਜਦੋਂ ਬੀਬੀ ਦਵਾਈਆਂ ਪਾਉਂਦੀ ਸੀ ਜਾ ਕੇ ਵੀ ਇੱਥੇ ਨਕਲੀ ਸ਼ਰਾਬ ਵਿਕਦੀ ਆ, ਉਦੋਂ ਸਸਪੈਂਡ ਕਰ ਦਿਓ। ਮੈਂ ਨਹੀਂ ਇਹ ਗੱਲ ਕਹਿੰਦਾ ਕਿ ਸਾਰੇ ਮਾੜੇ ਹੁੰਦੇ ਆ।
ਹੂੰ
ਦਾਲ ਦੇ ਵਿੱਚ ਇੱਕ ਹੀ ਕੋੜਕੂ ਹੁੰਦਾ ਵਾ, ਜਦੋਂ ਕਿਤੇ ਬੁਰਕੀ ਚ ਆ ਜੇ ਤੇ ਸਾਰੀ ਰੋਟੀ ਦਾ ਸਵਾਦ ਮਾਰ ਦਿੰਦਾ। ਹੁਣ ਜਿਹੜੇ ਦਾਲ 'ਚ ਕੋੜਕੂ ਆ ਇਹਨਾਂ ਨੂੰ ਪਤਾ ਵਾ, ਮੈਂ ਤਾਂ ਕਿ ਆਮ ਆ, ਸੋਸ਼ਲ ਵਰਕਰ ਆ, ਲੇਕਿਨ ਮੈਨੂੰ ਥੋੜਾ ਥੋੜਾ ਪਤਾ ਕੀ ਗੱਲ ਇਹਨਾਂ ਦੀਆਂ ਅੱਖਾਂ ਨਹੀਂ ਖੁੱਲੀਆਂ, ਇਹ ਕਿਉਂ ਇਹ ਘੂਕ ਨਿੰਦੇ ਸੋ ਕੇ?
ਹੂੰ ਕਹਿੰਦੇ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜੇ ਨੇ, ਸੌਰੀ, ਪੋਲੀਟੀਕਲ ਸ਼ੈਲਟਰ ਦੇ ਹੇਠ ਹੀ ਜਿਹੜੀਆਂ ਚੀਜ਼ਾਂ ਵਿਕਦੀਆਂ ਸੀਗਨ, ਤੁਹਾਨੂੰ ਲੱਗਦਾ ਕਿ ਵਾਕਈ ਪੋਲੀਟੀਕਲ ਸ਼ੈਲਟਰ ਹੈਗਾ ਇੱਥੇ?
ਭਾਜੀ, ਕਿਸੇ ਵੀ ਚੀਜ਼ ਦਾ ਰੱਸਾ ਕਿਹਦੇ ਹੱਥ 'ਚ ਹੁੰਦਾ?
ਹੂੰ
ਸੀਐਮ ਕਿਹਨੂੰ ਕਹਿੰਦੇ ਆ? ਸੀਐਮ ਦੇ ਹੱਥ 'ਚ ਬਾਨਵੇਂ ਐਮਐਲਏ ਦਾ ਰੱਸਾ ਵਾ ਤੇ ਇਹਦੇ ਤੋਂ ਬਾਹਰ ਤੁਰੇ ਫਿਰਦੇ ਆ।
ਹੂੰ ਅਕਾਲੀ ਦਲ ਤਾਂ ਕਿ ਆਮ ਆਦਮੀ ਪਾਰਟੀ, ਕਾਂਗਰਸ ਚ ਕਿਹਦੇ ਕਿਹਦਾ ਸ਼ੈਲਟਰ ਇੱਥੇ ਤੁਹਾਨੂੰ ਲੱਗਦਾ?
ਵੇਖੋ ਜੀ, ਸ਼ੈਲਟਰ ਤਾਂ ਦੁਨੀਆ ਜਾਣਦੀ ਹੈ ਕਿਹਦਾ ਕਿਹਦਾ ਵਾ। ਸ਼ੈਲਟਰ ਇਹ ਆ ਕਿ ਜਦੋਂ ਲੋਕ ਮਰ ਜਾਂਦੇ ਆ ਤੇ ਉਦੋਂ ਇੱਕ ਦੂਜੇ ਤੇ ਰਾਜਨੀਤੀ ਕਰਕੇ ਉਹਨੂੰ ਬਦਨਾਮ ਕਰ ਲਓ, ਉਹਨੂੰ ਬਦਨਾਮ ਕਰ ਲਓ, ਪਾ ਲਾ ਕੇ ਇਹ ਸਾਰੇ ਹੀ ਇਸ ਗਲਤੀ ਦੇ ਜ਼ਿੰਮੇਵਾਰ ਆ। ਔਰ ਲੋਕ ਵੀ ਜਾਣਦੇ ਆ ਕਿ ਕਿਹੜਾ ਨਸ਼ਾ ਵਿਕਾਉਂਦਾ, ਕਿਹੜਾ ਲਿਆਉਂਦਾ, ਤੇ ਇਹ ਵੀ ਜਾਣਦੇ ਆ। ਇਹ ਰੱਬ ਤੋਂ ਤੇ ਨਹੀਂ ਝੂਠੇ ਹੋ ਸਕਦੇ, ਸਾਡੇ ਤੋਂ ਝੂਠੇ ਹੋ ਸਕਦੇ ਜੀ, ਸਾਨੂੰ ਤੇ ਪਤਾ ਨਹੀਂ ਲੱਗਾ, ਪਰ ਰੱਬ ਸਾਰਾ ਕੁਝ ਜਾਣਦਾ। ਗੁਰਪ੍ਰੀਤ, ਜੋ ਮੇਰੇ ਮਨ 'ਚ ਆ, ਜੋ ਤੁਹਾਡੇ ਮਨ 'ਚ ਆ, ਉਹ ਸਾਰਾ ਕੁਝ ਰੱਬ ਨੂੰ ਪਤਾ, ਪਰ ਜੋ ਇਹਨਾਂ ਦੇ ਮਨ 'ਚ ਆ ਉਹ ਵੀ ਪਤਾ ਵਾ। ਜੇ ਇਸ ਇਹੋ ਜਿਹੇ ਗੁਨਾਹ, ਜਿੱਦਾਂ ਇਹ ਪਾਪ ਹੋਇਆ ਨਾ, ਬੜਾ ਵੱਡਾ ਪਾਪ ਹੋਇਆ ਵਾ, ਇੱਥੇ ਉਹਨਾਂ ਲੋਕਾਂ ਸਾਰਿਆਂ ਨੂੰ ਲੇਖਾ ਦੇਣਾ ਪੈਣਾ ਵਾ, ਜਿਹੜੇ ਇਹਨਾਂ ਦੇ ਸ਼ੈਲਟਰ ਦੇ ਆ, ਚਾਹੇ ਸ਼ੈਲਟਰ ਚਲਾਉਣ ਵਾਲੇ ਆ ਤੇ ਚਾਹੇ ਇਹਨਾਂ ਇਹਨਾਂ ਦੀਆਂ ਜਿਹੜੇ ਜਿਹੜੇ ਗੱਡੀਆਂ 'ਚ ਬਹਿ ਕੇ ਕੰਮ ਕਰਦੇ ਆ। ਇਹਨਾਂ ਨੂੰ ਸਾਰਾ ਕੁਝ ਭਿਣਕ ਹੁੰਦੀ ਆ, ਲੇਕਿਨ ਆਪਣੇ ਸਵਾਰਥ ਵਾਸਤੇ, ਸਿਆਸੀ ਸਵਾਰਥ ਵਾਸਤੇ ਲੋਕਾਂ ਦੀ ਭੇਟ ਚਾੜ ਦਿੰਦੇ ਆ। ਮੈਂ ਸਾਰਾ ਕੁਝ ਰਾਜਨੀਤੀ ਦਾ ਊੜਾ ਐੜਾ ਪੜਿਆ ਵਾ, ਪਰ ਮੈਂ ਕਹਿੰਦਾ ਮਾਨ ਸਾਹਿਬ, ਪੈਸੇ ਦੇਣ ਦੀ ਬਜਾਏ ਤੁਸੀਂ ਲੋਕਾਂ ਦੀਆਂ ਜਾਨਾਂ ਬਚਾਉਣ ਲਈ ਜਿਹੜਾ ਵਾ ਨਾ ਪਹਿਲ ਕਦਮੀ ਕਰੋ। ਠੀਕ ਹੈ, ਤੁਸੀਂ ਵਧੀਆ ਕੀਤਾ, ਪਰ ਦਸ ਲੱਖ ਨਾਲ ਕਿਸੇ ਦੇ ਘਰ ਦਾ ਇੰਨਾ ਵੱਡਾ ਗੁਜ਼ਾਰਾ ਨਹੀਂ ਚੱਲ ਸਕਦਾ ਕਿ ਉਹ ਆਪਣੇ ਬੱਚਿਆਂ ਦੀ ਸਦਾ ਲਈ ਉਹ ਦਸ ਲੱਖ ਨਾਲ ਪਰਵਰਿਸ਼। ਸਿਆਣੇ ਕਹਿੰਦੇ ਖੂਹ ਭਰੇ ਹੋਣ ਨਾ ਪੈਸਿਆਂ ਦੇ, ਉਹ ਮੁੱਕ ਜਾਂਦੇ ਆ। ਕੰਟਰੋਲ ਕਰੋ, ਜਿਹੜੇ ਲੋਕ ਤੁਹਾਡੇ ਵਿੱਚ ਵੀ ਬੈਠੇ ਉਹਨਾਂ ਨੂੰ ਬਾਹਰ ਦਾ ਰਾਹ ਦਿਖਾ ਲਓ ਔਰ ਇਮਾਨਦਾਰੀ ਦੀ ਰਾਜਨੀਤੀ ਕਰੋ। ਗੰਦੀ ਰਾਜਨੀਤੀ ਕਿਤੇ ਵੀ ਨਾ ਹੋਵੇ। ਅੱਜ ਪੂਰੇ ਦੇਸ਼ 'ਚ ਗੰਦੀ ਰਾਜਨੀਤੀ ਹੋ ਰਹੀ ਆ।
ਜੀ।
ਕਿਉਂ ਹੋ ਰਹੀ ਆ? ਕਿ ਲੋਕਾਂ ਦੀਆਂ ਜਿਹੜੀਆਂ ਸੋਚ, ਜਿਹੜੀ ਲੋਕਾਂ ਦੀ ਸੋਚ ਆ ਨਾ, ਉਹ ਵੀ ਡੈਮੇਜ ਕਰ ਦਿੱਤੀ ਔਰ ਇਹਨਾਂ ਨੇ ਆਪਣੀ ਸੋਚ ਵੀ ਡੈਮੇਜ ਕਰ ਲਈ।
ਹੂੰ ਭਾਜੀ, ਤੁਸੀਂ ਕੀ ਸਮਝਦੇ ਹੋ ਕਿ ਜਿਹੜਾ ਤਿੰਨ ਸੌ ਦੋ ਦੇ ਤਹਿਤ ਮਾਮਲਾ ਦਰਜ ਹੋਇਆ ਠੀਕ ਹੋਇਆ, ਜਿਹੜਾ ਜਿੰਨਾ ਅ, ਲੋਕਾਂ ਵੱਲੋਂ ਇਹ ਸ਼ਰਾਬ ਜਿਹੜੀ ਸੀਗੀ ਵਰਤਾਈ ਗਈ ਜਾਂ ਮੰਗਵਾਈ ਗਈ ਜਾਂ ਕੋਰੀਅਰ ਕਰਵਾਈ ਗਈ, ਜੋ ਵੀ ਸੀਗਾ, ਉਹਨਾਂ ਤਿੰਨ ਸੌ ਸੱਤ ਦਾ ਤਹਿਤ ਮਾਮਲਾ ਦਰਜ ਹੋਇਆ ਨੇ?
ਉਹ ਕੋਈ ਨਿਆਂ ਨਹੀਂ ਦਿੰਦਾ ਜੀ,
ਹੂੰ
ਉਹ ਐਡਾ ਕੋਈ ਨਿਆਂ ਨਹੀਂ ਦਿੰਦਾ।
ਹੂੰ
ਇਹ ਸਤਾਰਾਂ ਨਹੀਂ ਹੈ, ਸਤਾਰਾਂ ਤੋਂ ਇੱਕੀ ਹੋ ਗਈਆਂ ਹੁਣ, ਇੱਕੀ ਹੋ ਗਈਆਂ,
ਇੱਕੀ ਹੋ ਗਈਆਂ ਨੇ, ਇਹ ਅੰਕੜਾ ਵੱਧ ਸਕਦਾ ਕਹਿਣ ਦਾ ਮਤਲਬ।
ਵੱਧ ਸਕਦਾ।
ਹੂੰ
ਜੋ ਕਿ ਜੋ ਅਜੇ ਜਿਹੜਾ ਇੱਥੇ ਤੂੜੀ ਬਣਾਉਣ ਵਾਸਤੇ ਬਾਹਰੋਂ ਆਏ ਸੀ, ਬਾਹਰਲੀ ਸਟੇਟ ਤੋਂ ਆਏ ਸੀ, ਉਹ ਵੀ ਮਾਰੇ ਗਏ ਰਾਹ 'ਚ ਜਾਂਦੇ।
ਹੂੰ ਲੇਕਿਨ ਇਹ ਫਿਰ ਸਰਕਾਰ ਕਿਉਂ ਅੰਕੜਾ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਸਰਕਾਰ ਦੇ ਨੁਮਾਇੰਦੇ ਕਿਉਂ ਅੰਕੜਾ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਨੇ?
ਇਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਵੀ ਅਸੀਂ ਘੱਟ ਤੋਂ ਘੱਟ ਨਹੀਂ ਮੌਕੇ ਤੇ ਜਾ ਕੇ ਫ- ਬੰਦੇ ਫੜ ਲਏ।
ਹੂੰ ਤੇ ਲੱਗਦਾ ਹੈ ਕਿ ਜਿਹੜੇ ਬੰਦੇ ਫੜੇ ਗਏ ਉਹ ਜੈਨੂਅਨ ਸੀਗੇ ਕਿ ਹੋਰ ਸੀਗੇ ਬੰਦੇ?
ਇਹ ਕਹਿ ਨਹੀਂ ਸਕਦੇ ਕੁਝ ਵੀ ਜੀ।
ਹੂੰ ਸੋ ਇਹ ਉਹ ਆਮ ਲੋਕ ਨੇ ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਅੰਕੜਾ ਲਗਾਤਾਰ ਵਧਦਾ ਜਾ ਰਿਹਾ ਹੈ, ਬਹੁਤ ਸਾਰੇ ਲੋਕਾਂ ਦੀ ਜਿਹੜੀ ਹੈ ਉਹ ਆਇਡੈਂਟੀ ਜਿਹੜੀ ਹੈ ਉਹ ਸਾਹਮਣੇ ਨਹੀਂ ਲਿਆਂਦੀ ਜਾ ਰਹੀ, ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਜਿਹੜੀ ਆਪਣੀ ਪਿੱਠ ਥਪਥਪਾਉਂਦੀ ਹੋਈ ਨਜ਼ਰ ਆ ਰਹੀ ਹੈ। ਔਰ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਨੌਂ ਦੇ ਕਰੀਬ ਜਿਹੜੇ ਨੇ ਅਕਿਊਜ਼ਡ ਫੜ ਲਿੱਤੇ ਗਏ, ਤਿੰਨ ਸੌ ਦੋ ਦੇ ਤਹਿਤ ਮਾਮਲਾ ਜਿਹੜਾ ਦਰਜ ਕਰ ਲਿੱਤਾ ਗਿਆ, ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਇਸ ਪਿੰਡ ਦੇ ਲਗਾਤਾਰ ਹੀ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।